ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਕਿਸਾਨਾਂ ਉੱਤੇ ਕੀਤੇ ਲਾਠੀ ਚਾਰਜ ਦੀ ਘੋਰ ਜਿਹੜੀ ਨਿੰਦਿਆ ਕੀਤੀ ਜਾਂਦੀ ਹੈ, ਇਹ ਬਹੁਤ ਹੀ ਮਾੜੀ ਗੱਲ ਹੈ ਕਿ ਆਮ ਆਦਮੀ ਸਰਕਾਰ ਜਿਹੜੀ ਹੈ ਕਹਿੰਦੀ ਕਿ ਲੋਕਾਂ ਦੀ ਸਰਕਾਰ ਹੋਵੇਗੀ, ਤੇ ਅੱਜ ਉਹਨਾਂ ਨੂੰ ਲੋਕਾਂ ਨੂੰ ਲਾਠੀਆਂ ਨਾਲ ਨਵਾਜਿਆ ਜਾ ਰਿਹਾ। ਇਹ ਹੈ ਆਮ ਆਦਮੀ ਪਾਰਟੀ ਦਾ ਦੇਣ। ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਕਿਸਾਨਾਂ ਦੇ ਉੱਤੇ ਹੋਏ ਇਹ ਅਜਿਹੇ ਅੱਤਿਆਚਾਰ ਨੂੰ ਇਹ ਇਤਿਹਾਸ ਵਿੱਚ ਲਿਖੇ ਜਾਣੇ ਨੇ, ਕਹਾਣੀਕਾਰਾਂ ਦੀ ਕਲਮ ਵਿੱਚ ਲਿਖੇ ਜਾਣੇ ਨੇ, ਤੇ ਇਹ ਇਤਿਹਾਸ ਬਣ ਕੇ ਸਾਹਮਣੇ ਆਵੇਗਾ। ਉਹ ਜਿਹੜੀ ਦੁਰਦਸ਼ਾ ਕਿਸਾਨਾਂ ਦੀ ਝੋਨੇ ਦੀ ਖਰੀਦ ਵਿੱਚ ਕੀਤੀ ਆ, ਉਹਦੇ ਕਾਰਨ ਕਰਕੇ ਹੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਚੱਲ ਰਹੀਆਂ ਸੀ, ਉਹਦੇ ਕਰਕੇ ਹੀ ਇਹ ਜਿਹੜਾ ਲਾਠੀ ਚਾਰਜ ਹੋਇਆ। ਤੇ ਇਹ ਕਦੀ ਬਹਾਨੇਬਾਜ਼ੀ ਲਾਉਣਾ ਜੀ, ਸਰਕਾਰਾਂ ਦੇ ਨਾਲ, ਮੰਤਰੀਆਂ ਨਾਲ, ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰ ਰਹੇ ਹਾਂ। ਤੇ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਤੁਹਾਨੂੰ ਚੇਤਾ ਖਰੀਦਦਾਰੀ ਵੇਲੇ ਹੀ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਨ ਦਾ ਆ। ਇਹ ਖਰੀਦ ਪ੍ਰਬੰਧ ਤੇ ਜਿਹੜੇ ਸੀਜ਼ਨ ਤੋਂ ਪਹਿਲਾਂ ਇੱਕ ਮਹੀਨਾ, ਡੇਢ ਮਹੀਨਾ ਪਹਿਲਾਂ ਹੀ ਕੇਂਦਰੀ ਮੰਤਰੀਆਂ ਨਾਲ ਗੱਲਾਂ ਬਾਤਾਂ ਚੱਲਦੀਆਂ ਨੇ, ਤਾਂ ਕਿ ਸਰਕਾਰ ਤੇ ਕਿਸਾਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਤੇ ਤੁਹਾਡੇ ਤਜਰਬੇ ਦੀ ਘਾਟ ਜਾਂ ਤੁਹਾਡੇ ਸਰਕਾਰ ਦੀ ਨੀਅਤ ਵਿੱਚ ਤੇ ਦੋਵਾਂ ਸਰਕਾਰਾਂ ਦੀਆਂ ਨੀਅਤ ਵਿੱਚ ਇਹ ਫਰਕ ਪੈ ਗਿਆ ਕਿ ਸਰਕਾਰਾਂ ਨੇ ਕਿਸਾਨਾਂ ਨੂੰ ਕਿਵੇਂ ਖੱਜਲ ਖਰਾਬ ਕਰਨਾ, ਇਹਨਾਂ ਦੀ ਲੁੱਟ ਕਿਵੇਂ ਕਰਨੀ। ਜਿਹੜਾ ਉਹਨਾਂ ਨੂੰ ਘੱਟ ਰੇਟ ਮਿਲਿਆ, ਇਹਦੇ ਤੇ ਲੁੱਟ ਹੀ ਆ। ਤੇ ਕਿਸਾਨਾਂ ਦਾ ਜਿਹੜਾ ਘਾਣ ਹੋਇਆ, ਵੀਹ ਵੀਹ ਦਿਨ ਮੰਡੀਆਂ 'ਚ ਰੁਲੇ ਨੇ ਤੁਹਾਡੇ ਸਰਕਾਰੀ ਅਧਿਕਾਰੀ ਜਿਹੜੇ ਆ, ਜਾਂ ਤੁਹਾਡੇ ਜਿਹੜੇ ਆ ਸ਼ੈਲਰਾਂ ਦੀ ਗੱਲ ਕਰਦੇ ਆ, ਜਿਹੜੇ ਸ਼ੈਲਰਾਂ ਵਾਲਿਆਂ ਨੇ ਜੀ, ਆੜ੍ਹਤੀਆਂ ਨੇ ਤੇ ਸ਼ੈਲਰਾਂ ਵਾਲੇ ਨੇ, ਇਹਨਾਂ ਦਾ ਸਾਰਿਆਂ ਦਾ ਇੱਕ ਰੁਝਾਨ ਹੋ ਜਾਂਦਾ ਕਿ ਜਦੋਂ ਵੀ ਕੋਈ ਮੰਗ ਉੱਠਦੀ ਹੈ ਇਹਨਾਂ ਦੀ ਕਿ ਇਹਨਾਂ ਨੂੰ ਸੀਜ਼ਨ ਵੇਲੇ ਚੇਤਾ ਆਉਂਦਾ, ਇਹ ਵੀ ਪਹਿਲਾਂ ਸੁੱਤੇ ਰਹਿੰਦੇ ਨੇ, ਸਿਰਫ ਇਸੇ ਕਰਕੇ ਕਿ ਇਹ ਕਿਵੇਂ ਲੁੱਟ ਕੀਤੀ ਜਾਣੀ ਆ। ਤੇ ਇਹਨਾਂ ਨੂੰ ਉੱਧਰੋਂ ਸ਼ੈਲਰ ਵਾਲਿਆਂ ਨੂੰ ਚੇਤਾ ਆ ਜਾਂਦਾ ਜੀ ਅਸੀਂ ਝੋਨਾ ਨਹੀਂ ਚੁੱਕਣਾ। ਸ਼ੈਲਰਾਂ ਵਾਲੇ ਵੀ ਪਹਿਲਾ ਮਹੀਨਾ, ਦੋ ਮਹੀਨੇ ਚੇਤਾਵਨੀਆਂ ਕਿਉਂ ਨਹੀਂ ਦਿੰਦੇ ਸਰਕਾਰਾਂ ਨੂੰ? ਕਿਉਂ ਨਹੀਂ ਧਰਨੇ ਮਾਰਦੇ? ਇਹਨਾਂ ਨੂੰ ਇਹ ਸੀਜ਼ਨਾਂ ਦੇ ਵਿੱਚ ਹੀ ਆਉਂਦਾ। ਪਰ ਜਿਹੜਾ ਕਿਸਾਨੀਆਂ ਦੇ ਉੱਤੇ ਲੁੱਟ ਕਰ ਰਿਹਾ, ਇੱਕ ਯਾਦ ਰੱਖਿਓ ਗੱਲਾਂ, ਤੁਸੀਂ ਲੱਖਾਂ ਰੁਪਈਏ, ਕਰੋੜਾਂ ਰੁਪਈਏ ਲਾ ਕੇ ਸ਼ੈਲਰ ਤਿਆਰ ਕੀਤੇ ਆ, ਜੇ ਪੰਜਾਬ ਦਾ ਝੋਨਾ ਸਰਕਾਰਾਂ ਜਾਂ ਸ਼ੈਲਰ ਮਾਲਕ ਨਹੀਂ ਚੁੱਕਦੇ, ਸਰਕਾਰਾਂ ਨਹੀਂ ਚੁੱਕਦੀਆਂ, ਤੇ ਸ਼ੈਲਰ ਵਾਲਿਓ ਇਹ ਗੱਲ ਚੇਤੇ ਰੱਖਿਓ, ਤੁਹਾਡੇ ਸ਼ੈਲਰਾਂ ਨੂੰ ਜਿਹੜਾ ਉਹ ਜੰਗਾਲ ਲੱਗ ਜਾਣਾ। ਇਹ ਝੋਨਾ ਬੀਜਣੋਂ ਹਟ ਗਏ, ਝੋਨਾ ਇਹਨਾਂ ਦਾ ਚੁੱਕਿਆ ਨਾ ਗਿਆ ਤੇ ਤੁਹਾਨੂੰ ਬਾਹਰੋਂ ਲਿਆਉਣਾ ਮੁੜ ਕੇ ਚੰਗਾ ਸੌਖਾ ਸਸਤਾ ਮਿਲ ਜੂਗਾ। ਸਿਰਫ ਵਪਾਰੀਆਂ ਦੀ ਮਿਲੀ ਭੁਗਤ ਤੇ ਸਰਕਾਰਾਂ ਤੇ ਹੁੰਦੀਆਂ ਲੋਕਾਂ ਦੇ ਕੰਮ ਕਰਨ ਲਈ, ਲੋਕਾਂ ਨੂੰ ਰੁਜ਼ਗਾਰ ਦੇਣ ਲਈ, ਨਾ ਕਿ ਲੋਕਾਂ ਦੇ ਰੁਜ਼ਗਾਰ ਖੋਹਣ ਲਈ ਨਹੀਂ ਹੁੰਦੀਆਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ। ਫਿਰ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਇੰਨੀ ਮਾੜੀ ਨੀਅਤ ਦੇ ਨਾਲ ਸੈਂਟਰ ਸਰਕਾਰ ਕਿਉਂ ਆਪਣਾ ਇਹ ਸਾਰਾ ਹੀ ਪੱਖ ਲੈਂਦੀ ਆ ਵੀ ਕਿਸਾਨਾਂ ਨੂੰ ਰੋਲਣਾ। ਇਹ ਕਾਰਨ ਦੇ ਉੱਤੇ ਕਿਸਾਨ ਰੁਲਦਾ ਆ ਤੇ ਸਮਝ ਲਓ ਪੰਜਾਬ ਰੁਲਦਾ, ਪੰਜਾਬ ਰੁਲ ਗਿਆ ਤਾਂ ਸਮਝ ਲਓ ਭਾਰਤ ਰੁਲ। ਜੈ ਜਵਾਨ ਤੇ ਜੈ ਕਿਸਾਨ ਵਾਲਾ ਜਿਹੜਾ ਨਾਅਰਾ ਸਰਕਾਰਾਂ ਦਿੰਦੀਆਂ ਸੀ, ਅੱਜ ਦੇ ਜਿਹੜੇ ਅਜੋਕੇ ਸਮੇਂ ਦੇ ਲੀਡਰ ਆ ਉਹ ਜੈ ਜਵਾਨ ਜੈ ਕਿਸਾਨ ਤੇ ਭਾਰਤ ਮਹਾਨ ਵਾਲੀ ਗੱਲ ਭੁੱਲ ਗਏ। ਕਿਸਾਨ ਵਿੱਚ ਜਾਨ ਹੈ ਤੇ ਜਵਾਨ ਵਿੱਚ ਜਾਨ ਹੈ, ਲੜਨਗੇ ਬਾਰਡਰਾਂ ਤੇ ਉਹੀ ਜਿਨ੍ਹਾਂ ਨੂੰ ਰੋਟੀ ਮਿਲੂਗੀ। ਜੇ ਕਿਸਾਨੀ ਮਰ ਗਈ ਤੇ ਜਵਾਨੀ ਮਰ ਗਈ, ਤੇ ਜੇ ਜਵਾਨੀ ਮਰ ਗਈ ਤੇ ਖੁਸ਼ਹਾਲ ਭਾਰਤ ਮਰ ਗਿਆ। ਸੋ ਇਹ ਸਰਕਾਰਾਂ ਨੂੰ ਚਾਹੀਦਾ ਕਿ ਮੋਦੀ ਸਰਕਾਰ ਨੂੰ ਇਹ ਚਾਹੀਦਾ ਕਿ ਜੈ ਜਵਾਨ ਤੇ ਜੈ ਕਿਸਾਨ ਵਾਲਾ ਨਾਅਰਾ ਨਾ ਭੁੱਲੋ। ਜਿੱਥੇ ਕਿਸਾਨਾਂ ਦਾ ਹੱਕ ਬਣਦਾ ਉਹਨਾਂ ਨੂੰ, ਕਿਸਾਨਾਂ ਨੂੰ ਰੇਟ ਦਿਓ, ਕਿਸਾਨਾਂ ਨੂੰ ਆਹ ਧਰਨੇ ਨਾ ਮਾਰਨੇ ਪੈਣ, ਆਹ ਰੇਲਾਂ ਨਾ ਰੋਕਣੀਆਂ ਪੈਣ। ਤੇ ਜਦੋਂ ਸਰਕਾਰਾਂ ਅਜਿਹਾ ਕੰਮ ਕਰਕੇ ਸਰ ਕਿਸਾਨ ਆਪਣੀਆਂ ਮੰਗਾਂ ਕਰਦੇ ਹੋਣ ਤੇ ਮੰਡੀਆਂ ਦੇ ਵਿੱਚ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾਵੇ ਤੇ ਕਿੰਨੀ ਕੁ ਇਹਦੇ ਉੱਤੇ ਸਰਕਾਰ ਦੀ ਸ਼ੋਭਾ ਬਣਦੀ ਹੈ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਲੋਕਾਂ ਦੀ ਸਰਕਾਰ ਆ ਤੇ ਆਮ ਲੋਕਾਂ ਦੀ ਪਾਰਟੀ ਆ। ਅੱਜ ਉਹ ਤੁਹਾਡਾ ਨਾਅਰਾ ਕਿੱਥੇ ਗਿਆ? ਜਦੋਂ ਕਹਿੰਦੇ ਹੋ ਨਿਕਲੋ ਬਾਹਰ ਮਕਾਨੋਂ ਸੇ ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਦੁਕਾਨੋਂ ਸੇ ਜੰਗ ਲੜੋ ਬੇਈਮਾਨੋਂ ਸੇ, ਉਹ ਤੁਸੀਂ ਤੇ ਉਹ ਨਾਅਰਾ ਹੀ ਖਰਾਬ ਕਰ ਦਿੱਤਾ, ਉਸ ਨਾਅਰੇ ਦਾ ਸਤਿਆਨਾਸ਼ ਕਰ ਦਿੱਤਾ। ਜਿਹੜੇ ਦੁਕਾਨਾਂ ਤੋਂ ਤੇ ਮਕਾਨਾਂ ਤੋਂ ਬਾਹਰ ਨਿਕਲ ਕੇ ਜਿਨ੍ਹਾਂ ਨੇ ਜੰਗ ਲੜੀ ਸੀ, ਉਹਨਾਂ ਨੂੰ ਤੁਸੀਂ ਬਰਬਾਦ ਕਰ ਦਿੱਤਾ।
ਕਿਸਾਨੀ ਦੇ ਨਾਲ ਹਰ ਵਪਾਰੀ ਬੱਝਾ ਹੈ, ਕਿਸਾਨੀ ਦੇ ਨਾਲ ਹੀ ਹਰ ਵਰਗ ਬੱਝਾ ਹੈ, ਕਿਸਾਨੀ ਦੇ ਨਾਲ ਹੀ ਮਜ਼ਦੂਰ ਹੈ। ਤੇ ਜਿਹੜਾ ਘਾਣ ਤੁਹਾਂ ਕਿਸਾਨੀ ਦਾ ਤੇ ਮਜ਼ਦੂਰੀ ਦਾ ਕਰ ਦਿੱਤਾ, ਇਹ ਸਦੀਆਂ ਸਦੀਆਂ ਨਹੀਂ ਭੁੱਲਣਾ। ਇਹ ਵੀ ਇੱਕ ਸਦਾ ਲਈ ਚੱਲੂਗਾ ਕਿ ਇਹਨਾਂ ਸਰਕਾਰਾਂ ਨੇ ਜਿਹੜਾ ਕਿਸਾਨੀ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਘਾਣ ਕੀਤਾ ਸੀ, ਉਹ ਯਾਦ ਰੱਖ ਲਿਓ, ਲੋਕਾਂ ਦੇ ਦਿਮਾਗ ਵਿੱਚ ਇਹ ਗੱਲ ਆ ਜਾਣੀ ਆ। ਤੇ ਆਮ ਆਦਮੀ ਪਾਰਟੀ ਜਿਹੜੀਆਂ ਉਹ ਕਹਿੰਦੇ ਬੇੜੀਆਂ ਡੋਬਣ ਦੇ ਵੱਟੇ ਜਿਹੜੇ ਉਹ ਭਾਰੀ ਪਾਈ ਜਾ ਰਹੀ ਆ। ਕੁਦਰਤੀ ਇਹ ਕੁਦਰਤੀ ਕਰਾਉਂਦੀ ਆ, ਜਦੋਂ ਅਜਿਹੇ ਕੰਮ ਗਲਤ ਹੁੰਦੇ ਆ ਨਾ, ਤੇ ਉਦੋਂ ਸਰਕਾਰਾਂ ਦੇ ਜਿਹੜਾ ਬੁੱਧੀ ਉਹ ਵੀ ਖਰਾਬ ਕਰ ਦਿੰਦੀ ਆ। ਫਿਰ ਉਹਨਾਂ ਪਾਸ ਹੰਕਾਰਾਂ ਦਾ ਪੱਲਾ ਹੀ ਰਹਿ ਜਾਂਦਾ ਤੇ ਹੰਕਾਰ ਲੈ ਕੇ ਮਰ ਜਾਂਦੇ ਨੇ। ਜਦੋਂ ਫਿਰ ਪਿੰਡਾਂ ਦੇ ਵਿੱਚ ਜਾਣਗੇ ਦੋ ਹਜ਼ਾਰ ਸਤਾਈ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਤੇ ਫਿਰ ਇਹਨਾਂ ਦੀਆਂ ਉਦੋਂ ਅੱਖਾਂ ਖੁੱਲ੍ਹਣ ਦਾ ਕੀ ਫਾਇਦਾ? ਉਦੋਂ ਤੇ ਲੋਕਾਂ ਨੇ ਐਹੀਆਂ ਖੋਲ੍ਹ ਦੇਣੀਆਂ, ਮੁੜ ਕੇ ਤੁਹਾਨੂੰ ਪੰਜਾਬ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ, ਪੈਰ ਰੱਖਣ ਨੂੰ। ਮੇਰਾ ਕਹਿਣ ਦਾ ਭਾਵ ਹੈ ਵੀ ਤੁਹਾਨੂੰ ਲੋਕਾਂ ਨੇ ਪਸੰਦ ਨਹੀਂ ਕਰਨਾ, ਤੁਹਾਨੂੰ ਲੋਕਾਂ ਨੇ ਤਾਨੇ ਮਾਰਨੇ, ਤੁਹਾਨੂੰ ਲੋਕਾਂ ਨੇ ਭਜਾਉਣਾ ਆ ਵੀ ਜਾਓ। ਤੁਸੀਂ ਆਮ ਆਦਮੀ ਪਾਰਟੀ ਲੈ ਕੇ ਚੱਲੇ, ਵਾਕਿਆ ਜਿਹੜਾ ਕਹਿੰਦੇ ਨਾ ਗੰਦ ਖਿਲਾਰਨਾ, ਕੱਢਣਾ ਗੰਦ ਝਾੜੂ ਦੇ ਨਾਲ, ਤੁਸੀਂ ਗੰਦ ਕੱਢਿਆ ਨਹੀਂ ਝਾੜੂ ਦੇ ਨਾਲ, ਉਹ ਇਕੱਠਾ ਕਰਕੇ ਨਾ ਜਿੱਦਾਂ ਸੂਰ ਚਿੱਕੜ ਦੇ ਵਿੱਚ ਮੂੰਹ ਮਾਰਦੇ ਆ, ਬਸ ਉਹ ਸੂਰਾਂ ਦੇ ਚਿੱਕੜ ਦੇ ਵਿੱਚ ਮੂੰਹ ਮਾਰਨ ਵਾਲੀ ਗੱਲ ਆ ਅੱਜ ਦੀ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਕਰ ਦਿੱਤੀ ਆ। ਤੇ ਸੈਂਟਰ ਸਰਕਾਰ ਦਾ ਰੋਲ ਜਿਹੜਾ ਉਹ ਬਰਾਬਰ ਦਾ ਹੀ ਹੈ, ਦੋਵਾਂ ਸਰਕਾਰਾਂ ਨੇ ਕਰ ਦਿੱਤੀ ਆ। ਇੱਥੇ ਸਮਾਪਤੀ ਕਰਦੇ ਹਾਂ। ਮੇਰੇ ਵੀਰੋ, ਮੇਰੀ ਇਹ ਵੀਡੀਓ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਇਕ ਕਰਕੇ, ਕਮੈਂਟ ਕਰਕੇ ਆਪਣਾ ਇਹ ਦੱਸਣਾ ਤੇ ਮੇਰੇ ਚੈਨਲ ਨੂੰ ਫਾਲੋ ਕਰੋ ਤਾਂ ਕਿ ਹਰ ਆਵਾਜ਼ ਜਿਹੜੀ ਆ ਉਹ ਉਠਾਉਣ ਵਾਲੀ ਤੁਹਾਡੇ ਤੱਕ ਪਹੁੰਚੀ ਜਾ ਸਕੇ। Lok Awaz Sukhdev Singh YouTube channel ਯਾਦ ਰੱਖਿਓ, ਇਹਨੂੰ ਫਾਲੋ ਕਰ ਲਿਓ। ਤੋ ਇੱਥੇ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਫਿਰ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ, ਨਵੇਂ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਇੱਥੇ ਸਮਾਪਤੀ ਕਰਦੇ ਹਾਂ।